ਅ, ਸਰਦਾਰ ਅਵਤਾਰ ਸਿੰਘ ਜੀ, ਤੀਸਰੀ ਐਨਐਸਏ ਜਿਹੜੀ ਹੈ ਚੈਲੰਜ ਹੋਈ ਹੋਈ ਹੈ। ਦੁਬਾਰਾ ਸਰਕਾਰ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ ਕਿ ਤੁਸੀਂ ਜਿਹੜੀ ਸਮੱਗਰੀ ਹੈ ਅ, ਪੂਰੀ ਜਿਹੜੀ ਹੈ ਲੈ ਕੇ ਆਓ ਕਿ ਕਿਹੜਾ ਆਧਾਰਾਂ ਦੇ ਉੱਤੇ ਜਿਹੜੀ ਹੈ ਐਨਐਸਏ ਤੀਸਰੀ ਵਧਾਈ ਗਈ ਸੀ।
ਤੋਂ ਪਹਿਲੀ ਤੇ ਦੂਜੀ ਨੂੰ ਚੈਲੰਜ ਕਰਦਿਆਂ ਕਰਦਿਆਂ ਹਾਈ ਕੋਰਟ ਨੇ ਇੰਨਾ ਲੰਬਾ ਸਮਾਂ ਲਾਤਾ, ਡੇਟ ਇਹ ਡਿਲੇ ਟੈਕਟਿਕਸ ਆ, ਇਹ ਜਾਣਬੁੱਝ ਕੇ ਹਾਈ ਕੋਰਟ ਇਦਾਂ ਕਰ ਜਾਂਦੀ ਆ।
ਹੂੰ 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 ਮਤਲਬ ਹੁਣ ਤੇ ਹੁਣ ਤੇ ਫਿਰ ਆਪਾਂ ਇਹ ਇਹ ਦੇਖ ਸਕਦੇ ਹਾਂ ਕਿ ਉਨੇ ਚਿਰ ਨੂੰ ਜਿਹੜਾ ਇਧਰੋਂ ਹੋਣੀ ਹੈ ਤੇ ਫਿਰ ਚੌਥੀ ਲੱਗਣ ਦਾ ਟਾਈਮ ਆ ਜਾਣਾ ਹੈਗਾ।
ਚੌਥੀ ਲੱਗ ਜਾਣੀ। ਹਾਂਜੀ ਹਾਂਜੀ, ਇਹ ਬਿਲਕੁਲ ਹਾਂ ਇਰਰੈਲੇਵੈਂਟ ਹੋ ਜਾਣਾ।
ਮਤਲਬ ਫਿਰ ਉਹ ਫਿਰ ਪੁਰਾਣਾ ਤੇ ਇਰਰੈਲੇਵੈਂਟ ਹੋ ਗਿਆ, ਫਿਰ ਨਵੇਂ ਸਿਰੇ ਤੋਂ ਕਰੋ।
ਹਾਂਜੀ ਹਾਂਜੀ, ਇਹ ਬਿਲਕੁਲ ਇਸੇ ਤਰ੍ਹਾਂ ਹੀ ਹੋਣਾ ਹੈਗਾ। ਸੋ ਮੈਨੂੰ ਲੱਗਦਾ ਵੀ Punjab and Haryana high court we delay tactics ਆ ਜਿਹੜੀ ਕਰ ਰਹੀ ਹੈ, ਜਾਂ ਜੇ ਛੇ ਹਫ਼ਤਿਆਂ ਲਈ ਬਾਉਂਡ ਹੈਗਾ ਤਾਂ Punjab and Haryana high court ਇਹ ਕਹਿ ਸਕਦੀ ਹੈ, ਦੋਹੇ ਤਰ੍ਹਾਂ ਦੇ ਫੈਸਲੇ ਦੇਖੋ, ਜਾਂ ਉਹ ਰੱਦ ਕਰ ਸਕਦੀ ਹੈ ਵੀ ਇਹ ਐਨਐਸਏ ਠੀਕ ਨਹੀਂ ਸੀ, ਜਾਂ ਉਹ ਕਹਿ ਸਕਦੀ ਹੈ ਵੀ ਠੀਕ ਹੈਗੀ ਆ।
ਹੂੰ ਜੀ। ਹੂੰ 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 ਹੂੰ
ਜੇ ਉਹ ਕਹਿੰਦੀ ਆ ਵੀ ਐਨਐਸਏ ਠੀਕ ਨਹੀਂ, ਇਹਨਾਂ ਨੂੰ ਰਿਹਾ ਕੀਤਾ ਜਾਵੇ, ਤਾਂ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ 'ਚ ਚਲਿਆ ਜਾਣਾ, ਠੀਕ ਹੈ।
ਹੂੰ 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 ਜੀ।
ਜੇ ਉਹ ਕਹਿੰਦੀ ਆ ਵੀ ਲਾਗੂ ਰਹੇ ਤਾਂ ਭਾਈ Amritpal Singh ਦੀ ਟੀਮ ਸੁਪਰੀਮ ਕੋਰਟ 'ਚ ਜਾਵੇਗੀ।
ਹੂੰ ਹੂੰ
ਜਦੋਂ ਜੇ ਜਨਵਰੀ ਦੇ ਅਖੀਰ ਜਾਂ ਫਰਵਰੀ ਦੇ ਪਹਿਲੇ ਹਫ਼ਤੇ ਵੀ ਫੈਸਲਾ ਆਉਂਦਾ ਹੈਗਾ, ਉਹ ਤੋਂ ਬਾਅਦ ਸੁਪਰੀਮ ਕੋਰਟ 'ਚ ਕਦੋਂ ਕੇਸ ਲੱਗਿਆ, ਕਦੋਂ ਸੁਣਵਾਈ ਹੋਈ, ਐਨੇ ਨੂੰ ਅਪ੍ਰੈਲ ਆ ਜਾਣਾ।
ਹੂੰ ਹੂੰ ਜੀ।
ਅਪ੍ਰੈਲ ਤੱਕ ਇਹ ਤੀਜੀ ਜਿਹੜੀ ਟਰਮ ਹੈਗੀ ਹੈ ਇਹ ਖਤਮ ਹੋ ਜਾਣੀ ਆ। ਕੇਸ ਦੇ ਚੱਲਦਿਆਂ ਚੱਲਦਿਆਂ ਹੀ ਜਿਹੜਾ ਹੈਗਾ ਉਹਨਾਂ ਨੇ ਚੌਥੀ ਟਰਮ ਵਧਾ ਦੇਣੀ ਹੈਗੀ ਆ।
ਹੂੰ ਹੂੰ ਔਰ ਫਿਰ ਇਹ ਵਾਲਾ ਕੇਸ, ਇਹ ਵਾਲਾ ਜਿਹੜੇ ਪਟੀਸ਼ਨ ਹੈ, ਵੈਸੇ ਹੀ ਇਰਰੈਲੇਵੈਂਟ ਹੋ ਜਾਣਾ।
ਇਹ ਵਾਲਾ ਕੇਸ ਖਤ ਇਹ ਵਾਲਾ ਕੇਸ ਫਿਰ ਖਤਮ ਹੋ ਜਾਣਾ, ਫਿਰ Punjab and Haryana high court ਵਿੱਚ ਚੌਥੀ ਐਨਐਸਏ ਦੇ ਖਿਲਾਫ ਮਤਾ ਲਾਇਆ ਜਾਊਗਾ, ਉਹ ਹਾਈ ਕੋਰਟ ਰੱਦ ਕਰ ਦੂਗੀ, ਫਿਰ ਸੁਪਰੀਮ ਕੋਰਟ 'ਚ ਜਾਇਆ ਜਾਊਗਾ, ਇਹਦੇ ਨਾਲ ਫਿਰ ਉਹ
ਹੂੰ ਜੀ ਜੀ। ਹੂੰ ਹੂੰ ਸੇਮ ਜਿ ਆਪਾਂ ਗੱਲਬਾਤ ਕਰ ਲਏ ਆ ਐਮਪੀ ਭਾਈ Amritpal Singh ਹੁਣਾਂ ਦੀ। ਉਹਨਾਂ ਨੇ ਐਨਐਸਏ ਨੂੰ ਲੈ ਕੇ, ਤੁਹਾਨੂੰ ਯਾਦ ਹੋਵੇਗਾ ਕਿ ਅ, ਸੁਪਰੀਮ ਕੋਰਟ ਨੇ ਜਿਹੜਾ ਹੈ ਛੇ ਹਫ਼ਤਿਆਂ ਦੇ ਅੰਦਰ ਅੰਦਰ ਕਿਹਾ ਸੀ ਕਿ ਇਸ ਮਸਲੇ ਦਾ ਜਿਹੜਾ ਹੈ ਨਿਪਟਾਰਾ ਜਿਹੜਾ ਹੈ ਕੀਤਾ ਜਾਵੇ। ਅ, ਸਰਦਾਰ ਅਵਤਾਰ ਸਿੰਘ ਜੀ, ਤੀਸਰੀ ਐਨਐਸਏ ਜਿਹੜੀ ਹੈ ਚੈਲੰਜ ਹੋਈ ਹੋਈ ਹੈ। ਦੁਬਾਰਾ ਸਰਕਾਰ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ ਕਿ ਤੁਸੀਂ ਜਿਹੜੀ ਸਮੱਗਰੀ ਹੈ ਅ, ਪੂਰੀ ਜਿਹੜੀ ਹੈ ਲੈ ਕੇ ਆਓ ਕਿ ਕਿਹੜਾ ਆਧਾਰਾਂ ਦੇ ਉੱਤੇ ਜਿਹੜੀ ਹੈ ਐਨਐਸਏ ਤੀਸਰੀ ਵਧਾਈ ਗਈ ਸੀ। ਇਹਨੂੰ ਕਿਵੇਂ ਦੇਖਦੇ ਆਪਾਂ?
ਹਾਂਜੀ ਹਾਂਜੀ, ਸੋ ਕਿਉਂਕਿ ਚੀਫ ਜਸਟਿਸ ਦੀ ਅਦਾਲਤ ਵਿੱਚ ਇਹ ਕੇਸ ਲੱਗਿਆ ਹੋਇਆ ਹੈ, ਉਹਨਾਂ ਨੇ ਸੁਪਰੀਮ ਕੋਰਟ ਵਿੱਚ ਉਹਨਾਂ ਦੇ ਵਕੀਲਾਂ ਨੇ ਕੇਸ ਪਾਇਆ ਸੀ ਐਨਐਸਏ ਦੇ ਖਿਲਾਫ।
ਜੀ।
ਸੁਪਰੀਮ ਕੋਰਟ ਨੇ ਉਹਨਾਂ ਨੂੰ ਵਾਪਸ ਹਾਈ ਕੋਰਟ ਭੇਜਿਆ ਵੀ ਹਾਈ ਕੋਰਟ ਵਿੱਚੋਂ ਪਹਿਲਾਂ ਕਲੀਅਰ ਕਰਵਾਓ ਵੀ ਹਾਈ ਕੋਰਟ ਵਿੱਚ ਵੀ ਇਹ ਕੇਸ ਆ ਜਿਹੜਾ ਚੱਲ ਰਿਹਾ ਸੀਗਾ।
ਹੂੰ
ਸੋ ਹੁਣ ਕਿਉਂਕਿ ਪਹਿਲੀ ਤੇ ਦੂਜੀ ਨੂੰ ਚੈਲੰਜ ਕਰਦਿਆਂ ਕਰਦਿਆਂ ਹਾਈ ਕੋਰਟ ਨੇ ਇੰਨਾ ਲੰਬਾ ਸਮਾਂ ਲਾਤਾ, ਡੇਟ ਇਹ ਡਿਲੇ ਟੈਕਟਿਕਸ ਆ, ਇਹ ਜਾਣਬੁੱਝ ਕੇ ਹਾਈ ਕੋਰਟ ਇਦਾਂ ਕਰ ਜਾਂਦੀ ਆ।
ਹੂੰ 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 ਮਤਲਬ ਹੁਣ ਤੇ ਹੁਣ ਤੇ ਫਿਰ ਆਪਾਂ ਇਹ ਇਹ ਦੇਖ ਸਕਦੇ ਹਾਂ ਕਿ ਉਨੇ ਚਿਰ ਨੂੰ ਜਿਹੜਾ ਇਧਰੋਂ ਹੋਣੀ ਹੈ ਤੇ ਫਿਰ ਚੌਥੀ ਲੱਗਣ ਦਾ ਟਾਈਮ ਆ ਜਾਣਾ ਹੈਗਾ।
ਚੌਥੀ ਲੱਗ ਜਾਣੀ। ਹਾਂਜੀ ਹਾਂਜੀ, ਇਹ ਬਿਲਕੁਲ ਹਾਂ ਇਰਰੈਲੇਵੈਂਟ ਹੋ ਜਾਣਾ।
ਮਤਲਬ ਫਿਰ ਉਹ ਫਿਰ ਪੁਰਾਣਾ ਤੇ ਇਰਰੈਲੇਵੈਂਟ ਹੋ ਗਿਆ, ਫਿਰ ਨਵੇਂ ਸਿਰੇ ਤੋਂ ਕਰੋ।
ਹਾਂਜੀ ਹਾਂ, ਇਹ ਬਿਲਕੁਲ ਇਸੇ ਤਰ੍ਹਾਂ ਹੀ ਹੋਣਾ ਹੈਗਾ।
ਹੂੰ
ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਆ। ਸੁਪਰੀਮ ਕੋਰਟ ਨੇ ਨਵੰਬਰ ਵਿੱਚ ਕਿਹਾ ਸੀਗਾ ਵੀ ਛੇ ਹਫ਼ਤਿਆਂ ਵਿੱਚ ਇਹਦਾ ਫੈਸਲਾ ਕਰੋ।
ਜੀ।
ਸੋ ਮੇਰਾ ਖਿਆਲ ਦਸੰਬਰ ਦੇ ਪਹਿਲੇ ਹਫ਼ਤੇ ਉਹਨਾਂ ਨੇ ਤੀਜੀ ਦਾ ਤੀਜੀ ਦੇ ਖਿਲਾਫ ਪਾ ਦਿੱਤਾ ਹੋਇਆ। ਹੁਣ ਆ ਜਨਵਰੀ ਦਾ ਅੱਧਾ ਜਿਹੜਾ ਲੰਘ ਗਿਆ ਹੋਇਆ ਹੈ, ਸੋ ਹਾਲੇ ਵੀ ਸਰਕਾਰ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ। ਸੋ ਮੈਨੂੰ ਲੱਗਦਾ ਵੀ Punjab and Haryana high court we delay tactics ਆ ਜਿਹੜੀ ਕਰ ਰਹੀ ਹੈ, ਜਾਂ ਜੇ ਛੇ ਹਫ਼ਤਿਆਂ ਲਈ ਬਾਉਂਡ ਹੈਗਾ ਤਾਂ Punjab and Haryana high court ਇਹ ਕਹਿ ਸਕਦੀ ਹੈ, ਦੋਹੇ ਤਰ੍ਹਾਂ ਦੇ ਫੈਸਲੇ ਦੇਖੋ, ਜਾਂ ਉਹ ਰੱਦ ਕਰ ਸਕਦੀ ਹੈ ਵੀ ਇਹ ਐਨ ਐਸ ਏ ਠੀਕ ਨਹੀਂ ਸੀ, ਜਾਂ ਉਹ ਕਹਿ ਸਕਦੀ ਹੈ ਵੀ ਠੀਕ ਹੈਗੀ ਆ।
ਹੂੰ ਜੀ। ਹੂੰ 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 ਹੂੰ
ਜੇ ਉਹ ਕਹਿੰਦੀ ਆ ਵੀ ਐਨ ਐਸ ਏ ਠੀਕ ਨਹੀਂ, ਇਹਨਾਂ ਨੂੰ ਰਿਹਾ ਕੀਤਾ ਜਾਵੇ, ਤਾਂ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ 'ਚ ਚਲਿਆ ਜਾਣਾ, ਠੀਕ ਹੈ।
ਹੂੰ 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 ਜੀ।
ਜੇ ਉਹ ਕਹਿੰਦੀ ਆ ਵੀ ਲਾਗੂ ਰਹੇ ਤਾਂ ਭਾਈ Amritpal Singh ਦੀ ਟੀਮ ਸੁਪਰੀਮ ਕੋਰਟ 'ਚ ਜਾਵੇਗੀ।
ਹੂੰ ਹੂੰ
ਜਦੋਂ ਜੇ ਜਨਵਰੀ ਦੇ ਅਖੀਰ ਜਾਂ ਫਰਵਰੀ ਦੇ ਪਹਿਲੇ ਹਫ਼ਤੇ ਵੀ ਫੈਸਲਾ ਆਉਂਦਾ ਹੈਗਾ, ਉਹ ਤੋਂ ਬਾਅਦ ਸੁਪਰੀਮ ਕੋਰਟ 'ਚ ਕਦੋਂ ਕੇਸ ਲੱਗਿਆ, ਕਦੋਂ ਸੁਣਵਾਈ ਹੋਈ, ਐਨੇ ਨੂੰ ਅਪ੍ਰੈਲ ਆ ਜਾਣਾ।
ਹੂੰ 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 ਜੀ।
ਅਪ੍ਰੈਲ ਤੱਕ ਇਹ ਤੀਜੀ ਜਿਹੜੀ ਟਰਮ ਹੈਗੀ ਹੈ ਇਹ ਖਤਮ ਹੋ ਜਾਣੀ ਆ। ਕੇਸ ਦੇ ਚੱਲਦਿਆਂ ਚੱਲਦਿਆਂ ਹੀ ਜਿਹੜਾ ਹੈਗਾ ਉਹਨਾਂ ਨੇ ਚੌਥੀ ਟਰਮ ਵਧਾ ਦੇਣੀ ਹੈਗੀ ਆ।
ਹੂੰ ਹੂੰ ਔਰ ਫਿਰ ਇਹ ਵਾਲਾ ਕੇਸ, ਇਹ ਵਾਲਾ ਜਿਹੜੇ ਪਟੀਸ਼ਨ ਹੈ, ਵੈਸੇ ਹੀ ਇਰਰੈਲੇਵੈਂਟ ਹੋ ਜਾਣਾ।
ਇਹ ਵਾਲਾ ਕੇਸ ਖਤ ਇਹ ਵਾਲਾ ਕੇਸ ਫਿਰ ਖਤਮ ਹੋ ਜਾਣਾ।
ਹੂੰ
ਫਿਰ Punjab and Haryana high court ਵਿੱਚ ਚੌਥੀ ਐਨ ਐਸ ਏ ਦੇ ਖਿਲਾਫ ਮਤਾ ਲਾਇਆ ਜਾਊਗਾ, ਉਹ ਹਾਈ ਕੋਰਟ ਰੱਦ ਕਰ ਦੂਗੀ, ਫਿਰ ਸੁਪਰੀਮ ਕੋਰਟ 'ਚ ਜਾਇਆ ਜਾਊਗਾ, ਇਹਦੇ ਨਾਲ ਫਿਰ ਉਹ
ਜੀ ਜੀ। ਹੂੰ ਹੂੰ ਸੇਮ ਜਿੱਦਾਂ ਉਹੀ ਪੈਰੋਲ ਵਾਲਾ ਹੋਇਆ ਸੀ ਕਿ ਓਨੇ ਚਿਰ ਨੂੰ ਤੇ ਸੈਸ਼ਨ ਹੀ ਖਤਮ ਹੋ ਗਿਆ, ਕਹਿੰਦੇ ਜੀ ਹੁਣ ਟਾਈਮ ਹੀ ਨਹੀਂ ਰਿਹਾ ਹੈਗਾ।
ਖਤਮ ਹੋ ਜਾਂਦਾ। ਹਾਂਜੀ, ਸੋ ਇਹ ਹੈਗਾ ਵੀ ਡਿਲੇ ਟੈਕਟਿਸ ਹੈਗਾ ਵੀ ਇਸ ਤਰ੍ਹਾਂ ਹੀ ਲੰਬਾ ਜਿਹਾ ਪਾ ਕੇ ਮੁੜ ਕੇ ਜੱਜ ਆ ਜਿਹੜੇ ਕਹਿੰਦੇ ਉਹ ਜੀ ਹੁਣ ਤਾਂ ਟਾਈਮ ਹੋ ਗਿਆ, ਚਲੋ ਤੁਸੀਂ ਅਗਲੀ ਵਾਰੀ ਦੇਖਿਓ।
ਹੂੰ ਹੂੰ ਜੀ। ਹੂੰ ਹੂੰ
ਸੋ ਇਹ ਇਸ ਤਰ੍ਹਾਂ ਦੇ ਡਿਲੇ ਟੈਕਟਿਸ ਆ। ਅਦਾਲਤਾਂ ਵੀ ਪਾਰਟ ਆਫ ਗਵਰਨਮੈਂਟ ਬਣੀਆਂ ਹੋਈਆਂ ਨੇ, ਸੋ ਨਿਰਪੱਖਤਾ ਨਾਲ ਫੈਸਲੇ ਨਹੀਂ ਰਹਿ ਰਹੀਆਂ।
ਜੀ ਬਿਲਕੁਲ ਜੀ। ਅ, ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਦੀ ਸਰਕਾਰ ਦੇ ਵੱਲੋਂ ਜਿਹੜਾ ਹੈ ਇਲੈਕਸ਼ਨ ਕਮਿਸ਼ਨ ਨੂੰ ਇੱਕ ਇਮਿਊਨਿਟੀ ਦਿੱਤੀ ਗਈ ਸੀ, ਇੱਕ ਅ, ਛੂਟ ਜਿਹੜੀ ਹੈ ਉਹ ਦਿੱਤੀ ਗਈ ਸੀ ਕਿ ਉਹਨਾਂ ਦੇ ਉੱਤੇ ਅ, ਕੋਈ ਕੇਸ ਵਗੈਰਾ ਨਹੀਂ ਚੱਲੇਗਾ। ਜੇ ਅ, ਮੰਨ ਲਓ ਕਿ ਸਰਕਾਰ ਚੇਂਜ ਵੀ ਹੋ ਜਾਂਦੀ ਹੈ ਤੇ ਤਾਂ ਵੀ ਸਰਕਾਰਾਂ ਉਹਨਾਂ ਦੇ ਉੱਤੇ ਕੇਸ ਨਹੀਂ ਚਲਾ ਸਕਣਗੀਆਂ। ਇਸ ਦੇ ਬਾਰੇ ਪਟੀਸ਼ਨ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਪਹੁੰਚੀ ਹੈਗੀ ਹੈ। ਅ, ਸਰਦਾਰ ਅਵਤਾਰ ਸਿੰਘ ਜੀ, ਇਸ ਤੋਂ ਪਹਿਲਾਂ ਕੀ ਕੁਝ ਵੱਖ ਸੀਗਾ ਜਾਂ ਅ, ਇਸ ਦੇ ਨਾਲ ਫਿਰ ਨੁਕਸਾਨ ਕੀ ਹੋਇਆ ਹੈਗਾ ਜਾਂ ਇਸ ਨੂੰ ਕਿਸ ਐਂਗਲ ਤੋਂ ਆਪਾਂ ਦੇਖ ਸਕਦੇ ਹਾਂ?
ਹਾਂਜੀ ਹਾਂਜੀ ਸੋ ਪਿਛਲੇ ਦਿਨੀ ਇਹ ਖਬਰਾਂ ਆਈਆਂ ਨੇ ਕਿਉਂਕਿ ਭਾਰਤ ਦੀ ਸੰਸਦ ਵਿੱਚ ਇੱਕ ਕਾਨੂੰਨ ਪਾਸ ਹੋਇਆ ਸੀ ਵੀ ਜਿਹੜੀ ਹੈਗੀ ਆ ਚੋਣ ਚੋਣ ਕਮਿਸ਼ਨ ਦੀ ਨਿਯੁਕਤੀ ਕਿਵੇਂ ਹੋਣੀ ਹੈਗੀ ਆ। ਸੋ ਉਹਦੇ ਵਿੱਚ ਉਹਨਾਂ ਨੇ ਆਪਣੇ ਹੱਥ ਵਿੱਚ ਕਮਾਂਡ ਰੱਖੀ ਸੀ, ਪਰ ਫਿਰ ਭਾਰਤ ਦੀ ਸੁਪਰੀਮ ਕੋਰਟ ਦੇ ਵਿੱਚ ਉਹ ਕੇਸ ਚੈਲੰਜ ਹੋਇਆ ਸੀ।
ਜੀ। ਹੂੰ
ਭਾਰਤੀ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਚੋਣ ਕਮਿਸ਼ਨ ਕਿਉਂਕਿ ਡੈਮੋਕ੍ਰੇਸੀ ਦੇ ਸਭ ਤੋਂ ਅਹਿਮ ਤੱਤ ਜਿਹੜੀਆਂ ਚੋਣਾਂ ਕਰਵਾਉਣ ਲਈ ਜ਼ਰੂਰੀ ਹੁੰਦਾ ਹੈ, ਇਸ ਲਈ ਉਹਦੀ ਨਿਯੁਕਤੀ ਵਿੱਚ ਇੱਕ ਪ੍ਰਧਾਨ ਮੰਤਰੀ ਸ਼ਾਮਲ ਹੋਵੇਗਾ, ਇੱਕ ਵਿਰੋਧੀ ਧਿਰ ਦਾ ਨੇਤਾ ਸ਼ਾਮਲ ਹੋਵੇਗਾ ਤੇ ਇੱਕ Chief Justice of Supreme Court ਸ਼ਾਮਲ ਹੋਵੇਗਾ।
ਹੂੰ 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 ਜੀ।
ਇਹ ਤਿੰਨਾਂ ਮੈਂਬਰਾਂ ਦੀ ਕਮੇਟੀ ਆ ਜਿਹੜੀ ਅਗਲਾ ਚੋਣ ਕਮਿਸ਼ਨਰ ਆ ਨਿਯੁਕਤ ਕਰੇਗੀ। ਇਹ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਤੇ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਮਨਜ਼ੂਰ ਨਹੀਂ ਸੀ।
ਹੂੰ
ਉਹਨਾਂ ਨੇ ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਉਲੰਘਦਿਆਂ ਫਿਰ ਜਿਹੜਾ ਭਾਰਤੀ ਸੰਸਦ ਵਿੱਚ ਇੱਕ ਨਵਾਂ ਕਾਨੂੰਨ ਲਿਆਂਦਾ ਵੀ ਚੀਫ ਜਸਟਿਸ ਨਹੀਂ ਹੋਵੇਗਾ, ਉਹਦੇ ਵਿੱਚ ਪ੍ਰਧਾਨ ਮੰਤਰੀ ਹੋਵੇਗਾ, ਵਿਰੋਧੀ ਧਿਰ ਦਾ ਨੇਤਾ ਹੋਵੇਗਾ ਤੇ ਇੱਕ ਸੀਨੀਅਰ ਮੰਤਰੀ ਹੋਵੇਗਾ।
ਹੂੰ ਜੀ।
ਸੀ
ਮਤਲਬ ਦੋ ਦੋ ਇੱਕ ਨਾਲ ਹੋ ਗਿਆ ਫਿਰ ਤੇ ਸਿੱਧਾ ਸਿੱਧਾ।
ਹਾਂਜੀ ਹਾਂ, ਵੀ ਦੋ ਦੋ ਸਰਕਾਰ ਦੇ ਨੁਮਾਇੰਦੇ ਹੋ ਗਏ, ਇੱਕ ਵਿਰੋਧੀ ਧਿਰ ਦਾ, ਉਹਦੇ ਨਾਲ ਸਰਕਾਰ ਆਪਣਾ ਬੰਦਾ ਜਿਹੜਾ ਚੁਣ ਸਕਦੀ ਹੈਗੀ ਆ।
ਹੂੰ ਹੂੰ ਹੂੰ
ਉਹ ਤੋਂ ਬਾਅਦ ਦਸੰਬਰ ਦੋ ਹਜ਼ਾਰ ਤੇਈ ਵਿੱਚ ਇੱਕ ਇੱਕ ਕਾਨੂੰਨ ਪਾਸ ਕਰਕੇ ਇਹ ਲਿਆਂਦਾ ਗਿਆ ਵੀ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਸਮੁੱਚੀ ਉਮਰ ਲਈ ਕਿਸੇ ਵੀ ਇਸ ਤਰ੍ਹਾਂ ਦਾ ਕੇਸ ਚਲਾਉਣ ਤੋਂ ਮੁਕਤ ਕਰ ਦਿੱਤਾ ਵੀ ਜੇ ਸਰਕਾਰਾਂ ਬਦਲ ਵੀ ਜਾਣ, ਸਾਡੀ ਸਰਕਾਰ ਨਾ ਵੀ ਰਹੇ ਤਾਂ ਵੀ ਤੇਰੇ ਵੱਲੋਂ ਕੀਤੀਆਂ ਹੋਈਆਂ ਗਲਤੀਆਂ ਤੇ ਤੈਨੂੰ ਤੇਰੇ ਤੇ ਕੋਈ ਕੇਸ ਨਹੀਂ ਚਲਾ ਸਕਦਾ, ਤੈਨੂੰ ਜੇਲ੍ਹ 'ਚ ਨਹੀਂ ਬੰਦ ਕਰ ਸਕਦਾ।
ਜੀ ਹੂੰ ਹੂੰ ਹੂੰ
It means ਚੋਣ ਕਮਿਸ਼ਨ ਨੂੰ ਹੱਲਾਸ਼ੇਰੀ ਦਿੱਤੀ ਗਈ ਵੀ ਜਿਹੜੀਆਂ ਦੋ ਹਜ਼ਾਰ ਚੌਵੀ ਚ ਇਲੈਕਸ਼ਨਾਂ ਆਉਣੀਆਂ ਉਹਦੇ ਵਿੱਚ ਜਿੰਨੀਆਂ ਕੁ ਧਾਂਦਲੀਆਂ ਹੋ ਸਕਦੀਆਂ ਸਾਡੇ ਵੱਲੋਂ ਕੀਤੀਆਂ ਜਾਣਗੀਆਂ, ਪਰ ਤੇਰੇ ਜੁੰਮੇ ਲੱਗਣਗੀਆਂ, ਇਸ ਲਈ ਤੈਨੂੰ ਡਰਨ ਦੀ ਲੋੜ ਨਹੀਂ ਹੈ।
ਹੂੰ ਜੀ ਜੀ
ਸੋ ਇਸੇ ਕਰ ਉਹਦੇ ਚੋਂ ਹੁਣ ਇਹ ਆ ਰਿਹਾ ਵੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਭਾਜਪਾ ਹਾਰਨ ਵੱਲ ਵਧ ਰਹੀ ਸੀ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਲਗਾਤਾਰ ਲੱਗ ਰਿਹਾ ਸੀਗਾ ਵੀ ਅਸੀਂ ਲੋਕ ਸਭਾ ਚੋਣਾਂ ਹਾਰ ਜਾਣੀਆਂ, ਹਾਲਾਂਕਿ ਤਾਂ ਹੀ ਚਾਰ ਸੌ ਦਾ ਨਾਅਰਾ ਦਿੱਤਾ ਗਿਆ ਸੀ, ਪਰ ਦੋ ਸੌ ਚਾਲੀ ਤੇ ਹੀ ਆ ਕੇ ਡਿੱਗੀਆਂ ਉਹ।
ਜੀ ਜੀ ਹੂੰ
ਉਹ ਇਲੈਕਸ਼ਨ ਕਮਿਸ਼ਨ ਨੂੰ ਜਿਹੜੀਆਂ ਇਹ ਖੁੱਲ੍ਹਾਂ ਦਿੱਤੀਆਂ ਗਈਆਂ ਵੀ ਪੂਰੀ ਉਮਰ ਭਰ ਤੇਰੇ ਤੇ ਕੋਈ ਕੇਸ ਨਹੀਂ ਚੱਲੂਗਾ, ਤੂੰ ਡਟ ਕੇ ਜਿੰਨੀਆਂ ਵੀ ਬੇਨਿਯਮੀਆਂ ਕਰ ਸਕਦਾ ਹੈਗਾ ਉਹ ਕਰੇ। ਉਸੇ ਤੋਂ ਬਾਅਦ ਹੀ ਫਿਰ ਹਰਿਆਣਾ, ਮਹਾਰਾਸ਼ਟਰਾ, ਉੜੀਸਾ ਤੇ ਉਹ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਹੁਣ ਬਿਹਾਰ ਵਿੱਚ ਜੋ ਕੁਝ ਵੋਟ ਚੋਰੀ ਹੋਈ ਆ ਉਹ ਚੋਣ ਕਮਿਸ਼ਨ ਤਾਂ ਹੀ ਕਰ ਰਿਹਾ।
ਹੂੰ ਹੂੰ
ਵਿਰੋਧੀ ਧਿਰ ਦੇ ਜਿਹੜੇ ਵਿਚਾਰ ਆ ਉਹਨਾਂ ਨੂੰ ਕੋਈ ਵੀ ਥਾਂ ਔਰ ਉਹਦੇ ਕੰਸਰਨਸ ਨੂੰ ਇੰਟਰਸੈਪਟ ਹੀ ਨਹੀਂ ਕੀਤਾ ਜਾਂਦਾ। ਉਹਨੂੰ ਪਤਾ ਹੈ ਵੀ ਮੈਨੂੰ ਸਮੁੱਚੀ ਉਮਰ ਲਈ ਜਿਹੜਾ ਹੈਗਾ ਕੇਸਾਂ ਤੋਂ ਮੁਕਤੀ ਮਿਲੀ ਹੋਈ ਹੈ।
ਹੂੰ
ਉਹਦੇ ਖਿਲਾਫ ਹੁਣ ਸੁਪਰੀਮ ਕੋਰਟ ਵਿੱਚ ਆ ਜਿਹੜੀ ਉਹ ਇੱਕ ਪਟੀਸ਼ਨ ਆਈ ਆ। ਸੁਪਰੀਮ ਕੋਰਟ ਨੇ ਹਾਲੇ ਕਿਹਾ ਵੀ ਇਸ ਤਰ੍ਹਾਂ ਦੀ ਇਮਿਊਨਿਟੀ ਆ ਜਿਹੜੀ ਚੋਣ ਕਮਿਸ਼ਨ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ।
ਹੂੰ
ਹੁਣ ਕੇਸ ਚੱਲਦਾ ਆਇਆ, ਕੇਸ ਕਿੰਨੀ ਦੇਰ ਚੱਲੇਗਾ ਤੇ ਕੀ ਉਹ ਸਰਕਾਰ ਦੇ ਹੱਕ 'ਚ ਜਾਂਦਾ ਜਾਂ ਵਿਰੋਧ 'ਚ ਜਾਂਦਾ, ਇਹ ਫੈਸਲਾ ਕਰਨਾ ਹੋਵੇਗਾ।
ਹੂੰ।
ਪਰ ਨੈਤਿਕ ਤੌਰ ਤੇ ਬਿਲਕੁਲ ਗਲਤ ਹੈ ਵੀ ਕਿਸੇ ਆਫੀਸਰ ਨੂੰ ਤੁਸੀਂ ਇੰਨੀ ਖੁੱਲ੍ਹੀ ਛੁੱਟੀ ਦੇ ਦਿਓ ਵੀ ਤੂੰ ਜੋ ਮਰਜ਼ੀ ਗਲਤੀਆਂ ਕਰ ਲੈ, ਤੇਰੇ ਤੇ ਕੋਈ ਕੇਸ ਨਹੀਂ ਚੱਲੇਗਾ, ਤੈਨੂੰ ਕਿਸੇ ਵੀ ਤਰ੍ਹਾਂ ਕਾਨੂੰਨ ਦੇ ਸਕੰਜੇ ਵਿੱਚ ਨਹੀਂ ਲਿਆਂਦਾ ਜਾਊਗਾ। ਸੋ ਇਹ ਜਿਹੜੀਆਂ ਐਥਿਕਸ ਆਫ ਗਵਰਨੈਂਸ ਹੈ ਉਹਦੇ ਖਿਲਾਫ ਜਾਂਦਾ ਹੈ।